ਨਹੀਂ ਹੈ, ਅੱਖ ਚਿੱਟੀ ਹੈ।
ਕਮੀ ਆ ਕੋਈ ਕੱਢ ਕੇ ਦਿਖਾਵੇ ਕਮੀ ਪੱਠ ਚ।
ਨਹੀਂ, ਕਮੀ ਅੱਜ ਤਾਂ ਨਹੀਂ ਹੈਗੀ।
ਫੇਰ ਮਾਰ।
ਧਾਰਾਂ ਮਾਰ ਕੇ ਦੇਖ ਲੈ।
ਲਵੇ ਲਾ ਲੈ ਜੇ ਲਵੇ ਖਰਚਾ ਮਾੜਾ ਜਿਹਾ।
ਸਹੀ ਹੈ ਜੀ। ਕਿੱਧਰ ਆ ਬਾਈ? ਪੱਠ ਦੀਆਂ ਧਾਰਾਂ ਮਾਰ ਕੇ ਦੇਖ ਲਈਆਂ, ਮੈਂ ਤੈਨੂੰ ਦਿਖਾ ਦੇਣਾ। ਆਹ ਦੇਖ, ਕਿਤੇ ਕੱਲ ਨੂੰ ਕਹੇ ਕੋਈ ਨੁਕਸ ਹੈ, ਕੋਈ ਲਿਓਟੀ ਚ ਐਂਡ ਨਹੀਂ, ਨਹੀਂ ਐ ਲੱਤ ਚੱਕਦੀ ਜੇ ਕੋਈ ਐਂਡ ਹੁੰਦਾ ਪੱਠ ਚ। ਲੈ ਲੈ, ਮਾਰ ਬਈ ਝੋਲਾ। ਛੇਲਾ।
ਜੇ ਜਦੋਂ ਮਰਜ਼ੀ ਚੋ ਜਾਈ ਹੱਲ ਜੇ ਆਪਾਂ ਬੈਠੇ ਹਾਂ, ਜੇ ਬੱਚੇ ਤੋਂ।
ਕੋਈ ਵੀਡੀਓ ਆਪਣੀ ਵੀ ਬਣਾ ਲਿਆ ਕਰ। ਲੈ ਫੜ, ਆਇਆ ਘਰੋਂ ਕੀ ਲੈਣ ਆਇਆ ਤੂੰ?
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਲਓ
ਉਹ ਜਾ ਮੇਰੇ। ਹਾਂ ਜੀ, ਤੁਸੀਂ ਪਸੰਦ ਹੈ ਤੁਸੀਂ ਲੈ ਲਿਓ। ਤੈਂ ਵੱਡੇ ਕੱਦ ਵਾਲੀ ਲੈਣੀ ਹੈ? ਆਪਾਂ ਨੇ ਕਿਹੜਾ ਗੁਦੜੇ ਲੱਦਣੇ ਨੇ, ਵੱਡੇ ਕੱਦ ਵਾਲੀ ਦੁੱਧ ਪਿਆਊ, ਚਾਹ ਕਰੂ, ਕਾਲਾ ਰੰਗ ਵਧੀਆ। ਆਪਣੇ ਵਾਸਤੇ ਲਈਏ ਹੈ? ਨਹੀਂ ਲੈਣੀ? ਉਹ ਤੇਰੀ ਮਰਜ਼ੀ ਹੈ ਬਈ, ਫਿਰ ਮੈਂ ਕਾਹਨੂੰ ਪਕਾਈ ਕਰਾਂ।
ਉਹ ਬੱਚਾ।
ਹੋਰ ਦਿਖਾ ਦੇ ਬਈ ਵੱਡੇ ਕੱਦ ਵਾਲੀ।
ਕੋਈ ਵੱਡੇ ਕੱਦ ਕੁੱਦ ਦੇ ਲਾਉ ਪੈਸੇ ਆ ਖੜੀਆਂ। ਆਇਆ ਆਵਾਂ ਲੈ ਅਜੇ ਮਗਰ ਦੋ ਬੱਚੇ ਨੇ ਦੇਖ। ਦਿਖਾ ਦੋ ਦੋ ਵਾਲੇ। ਖੋਲ ਤੋਲ।
ਕਰੋ ਪਸੰਦ, ਆਪ ਕਰੋ ਪਸੰਦ ਫਿਰ ਤੁਸੀਂ, ਕਿਉਂ ਵੀ ਮੇਰੇ ਕਹੇ ਤੋਂ ਨਾ ਲਓ।
ਹਲ ਕਰਦਾ। ਆਹੋ ਜੀ, ਆਪਣੀ ਮਰਜ਼ੀ ਨਾਲ ਜਿਹੜੀ ਪਸੰਦ ਹੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਖੋਲ ਦੇ ਸੰਗ ਲੱਗ ਜਿਹੜਾ ਦੋ ਬੱਚੇ ਨੇ।
ਕਿਹੜੇ ਦੀ? ਛੋਟੀ ਨਹੀਂ?
ਹਾਂ, ਛੋਟੀ ਨੇ ਡੇੜੀ ਨੇ। ਪਹਿਲਾਂ ਪੁੱਛ ਲਾ ਫਿਰ ਲਿਆਵਾਂਗੇ। ਤਾਜੀ ਆ।
ਅੱਛਾ, ਚੱਲਦੀ ਹੈ ਪੂਰੇ ਬੱਚੇ।
ਯਾਰ ਤੇਰੇ ਸਾਹਮਣੇ ਤੇ ਨਾ ਦਾਂਗੇ, ਹੋਰ ਸਾਨੂੰ ਹੁਣ ਕਿਵੇਂ ਹੋਊ?
ਜੇ ਚੱਲੂਗੀ ਤਾਂ ਹੀ ਲਊਗਾ ਅਗਲਾ। ਆਪਾਂ ਗਲਤ ਕੰਮ ਨਹੀਂ ਕਿਸੇ ਨਾਲ ਕਰਨਾ, ਜਿਹੜਾ ਅਣਜਾਣ ਬੰਦਾ ਉਹ ਮਾਰ ਨਹੀਂ ਪਾਉਣੀ। ਅਸੀਂ ਗਲਤ ਕੰਮ ਨਾ ਕਰੀਏ, ਨਾ ਕਰਨ ਦਈਏ।
ਉਹ ਵੀਰੇ ਤਾਜੀ ਸੂਆ ਗਲਤ ਵਾਲੀ ਕੀ ਗੱਲ ਆ, ਕਮਾਲ ਆ।
ਨਾ ਜੀ, ਚੱਲੂਗੀ ਲਵਾਂਗੇ, ਠੀਕ ਹੈ ਨਾ?
ਫੇਰ ਪਹਿਲਾਂ ਤੈਨੂੰ ਇਹ ਕਹਿ ਵੀ ਪਸੰਦ ਆਉਂਦੀ ਆ ਤਾਂ ਚੱਲ ਤਾਂ ਕੱਢਾਂਗੇ ਬੱਚੇ, ਕੀ ਫਾਇਦਾ।
ਕਿਉਂ ਜੀ? ਪਸੰਦ ਨਹੀਂ ਤਾਂ ਹੀ ਤਾਂ ਤੈਨੂੰ ਪੁੱਛਿਆ ਵੀ ਨਹੀਂ ਅਗਲੇ ਦੇ ਬੱਚੇ ਕਿਉਂ ਕਢਾਵਾਂ ਮੈਂ।
ਨਾ।
ਚੱਲੀਏ ਜੀ ਫਿਰ, ਚਲੋ ਆਪਾਂ ਗਲਤ ਕੰਮ ਕਿਉਂ ਕਰੀਏ ਕਿਸੇ ਨਾਲ ਵੀ। ਹਾਂ, ਵੀ ਜੇ ਚੱਲੂਗੀ ਲਵਾਂਗੇ, ਨਹੀਂ ਕੋਈ ਗੱਲ ਨਹੀਂ, ਹੋਰ ਨੂੰ ਵੇਖ ਦਾਂਗੇ।